ਆ ਲੋਕ ਸਬਸਕ੍ਰਾਈਬ ਕਰਨਾ ਹਾਂਜੀ ਹਾਂਜੀ ਆਓ ਜੀ ਚਲੋ ਬੰਦ ਕਰਨਾ ਚਾਹੀਦਾ ਹੈ ਖੇਲਾ ਜਿਆ ਉਹ ਰੱਖਿਆ ਗਿਆ ਇਸ ਤਰੀਕੇ ਨਾਲ ਆਪਾਂ ਹੋਰ ਵੀ ਅਚੇ ਦੇ ਰਮਣੀਕ ਸਥਾਨ ਜਿਹੜੇ ਸਰਕਾਰ ਦੇ ਉਹਨਾਂ ਦੀ ਸੈਰ ਵੀ ਸਾਰੇ ਲੋਕਾਂ ਨੂੰ ਪਰਾਵਾ ਤੇ ਬੰਦੀ ਬਣ ਕੇ ਬਹਾਰਾ ਜਿਹੜਾ ਇੱਕ ਗਾਈਡ ਕਰਦੀ ਹੈ ਜਿਹੜਾ ਉਹ ਅੱਗੇ ਕਰਦੀ ਹੈ ਜਿਹੜਾ ਉਹ ਦਿੱਤਾ ਸੀ ਹੋਣੇ ਬਦਲੋ ਅੱਜ ਇੰਟਰਨੈਸ਼ਨਲ ਊਮਨਸ ਡੇ ਹੈ ਜਿਹੜਾ ਹੈ ਮਹਿਲਾ ਦਿਵਸ ਦੀ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਸਾਡੀ ਹਰ ਇੱਕ ਮਾਤਾ ਸਾਡੇ ਭੈਣਾਂ ਉਹ ਇੱਕ ਸਮਾਜ ਦਾ ਇੱਕ ਐਦਾਂ ਦਾ ਹਿੱਸਾ ਜਿਨ੍ਹਾਂ ਕਰਕੇ ਅਸੀਂ ਸਾਰੇ ਇਸ ਦੁਨੀਆ ਤੇ ਆਂਦੇ ਆਂ ਤੇ ਦੁਨੀਆ ਇਹ ਸ੍ਰਿਸ਼ਟੀ ਚੱਲ ਰਹੀ ਹੈ ਜਿਵੇਂ ਬਾਬਾ ਨਾਨਕ ਜੀ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹੈ ਸੋਕਿਉ ਮੰਦਾ ਕੀ ਚਿਤ ਜਮੇ ਰਾਜਾ ਕਾ ਅਜ ਦੇ ਇਸ ਮੌਕੇ ਦੇ ਉੱਤੇ ਮੈਂ ਹਾਰਿਕ ਮਹਿਲਾ ਨੂੰ ਆਜੇ ਮੂਵਮੈਂਟ ਸਟੇਟਿੰਗ ਬਾਰਕਬਾ ਦਿਨ ਹੈ ਤੇ ਅੱਜ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਰੋਪਨਗਰ ਵੱਲੋਂ ਸਾਰੀ ਟੀਮ ਫਲੇ ਡੀਸੀ ਸਾਹਿਬ ਐਸਡੀਐਮ ਸਾਹਿਬ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਗਰ ਕੌਂਸਲ ਸਾਡੇ ਕੋਲ ਆਨਸਰ ਹੈ ਸਾਰੇ ਐਮਸੀ ਸਾਹਿਬ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ ਅੱਜ ਜਿਹੜਾ ਚਾਰੀ ਜਿਹੜਾ ਹੈ ਨੌਂਚ ਜਿਹੜਾ ਹੁਣ ਸ਼ੁਰੂਆਤ ਹੈ ਪਾਵਨ ਪਵਿੱਤਰ ਬੋਲੇ ਮਹੱਲੇ ਦੀ ਹੋ ਚੁੱਕੀ ਹੈ ਹਰ ਸਾਲ ਕੁਛ ਨਾ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰੀ ਲਈ ਹੈ ਇਸ ਸਾਲ ਬਹੁਤ ਸਾਰੀਆਂ ਜਿਹੜੀਆਂ ਨਵੇਂ ਪ੍ਰਾਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਮੈਂ 2-4 ਦਿਨ ਪਹਿਲਾਂ ਆਪ ਨੂੰ ਦੱਸ ਦਿੱਤਾ ਉਹਦੇ ਵਿੱਚੋਂ ਇੱਕ ਹੈ ਜਿਹੜਾ ਹੈਰੀਟੇਜ ਵਾਕ ਸਾਡੇ ਬੱਚੇ ਜਿੱਤੇ ਜਿਹੜੀ ਸੰਗਤ ਬਾਹਰੋਂ ਆਈ ਹੈ ਉਹ ਅਕਸਰ ਸਿਰਫ ਅਤੇ ਸਿਰਫ ਤਕ ਸ਼੍ਰੀ ਕੇਸਗੜ ਸਾਹਿਬ ਤੱਕ ਹੀ ਮੱਥਾ ਟੇਕ ਕੇ ਉੱਥੇ ਤੱਕ ਹੀ ਸੀਮਤ ਰਹਿ ਜਾਂਦੀ ਹੈ ਪਰ ਸ਼੍ਰੀ ਅਨੰਦਪੁਰ ਸਾਹਿਬ ਦੇ ਹੋਰ ਧਾਰਮਿਕ ਸਥਾਨ ਜਿਵੇਂ ਕਿਲਾ ਫਤਿਹਗੜ ਸਾਹਿਬ ਤੋਂ ਸ਼ੁਰੂਆਤ ਕਰਕੇ ਹੁਣ ਗੁਰਦੁਆਰਾ ਸੀਸਗੰਜ ਸਾਹਿਬ ਕੋਹਰਾ ਸਾਹਿਬ ਫਿਰ ਜਿਹੜਾ ਸ਼੍ਰੀ ਗੁਰਪ੍ਰੇਖ ਬਾਦਲ ਮਿਊਜ਼ੀਅਮ ਹੈ ਸਰੋਵਰ ਹੈ ਫਿਰ ਤੱਕ ਸਾਫ ਕਿਲਾ ਲੰਦਗੜ ਸਾਹਿਬ ਵਾਹ ਸਾਹਿਬ ਖਾਲਸਾ ਤੇ ਇਸ ਤੋਂ ਇਲਾਵਾ ਵੀ ਜਿਹੜੇ ਆਸ-ਪਾਸ ਦੇ ਸਾਡੇ ਸਥਾਨਾ ਚਾਹੀਓ ਕਿਲਾ ਹੌਲਗੜ ਸਾਹਿਬ ਹੋਵੇ ਤਾਰਾਗੜ ਸਾਹਿਬ ਹੋਵੇ ਜਾਂ ਫਿਰ ਪੂਰੇ ਇਲਾਕੇ ਦੇ ਵਿੱਚ ਗੁਰਦੁਆਰਾ ਫਿਰਵਾਸ ਸਾਹਿਬ ਹੋਵੇ ਗੁਰਦੁਆਰਾ ਭਾਤਪੁਰ ਸਾਹਿਬ ਹੋਵੇ ਖੇੜੇ ਦੇ ਵਿੱਚ ਸਾਡੇ ਕੋਲ ਬਹੁਤ ਵਧੀਆ ਗੁਰਦਸ਼ਮੀਸ਼ ਕੀਤਾ ਦਾ ਸਥਾਨ ਹੈ ਚਾਹੇ ਸਰਸਾਂ ਨੰਗਲ ਹੋਵੇ ਗੁਰਦੁਆਰਾ ਪਰਿਵਾਰ ਵੀ ਛੋੜਾ ਸਾਹਿਬ ਹੋਵੇ ਗੁਰੂ ਕਾ ਲਾਹੌਰ ਹੋਵੇ ਜਿੱਥੇ ਗੁਰੂ ਸਾਹਿਬ ਦਾ ਵਿਆਹਪੁਰਬ ਮਨਾਏ ਜਾਂਦੇ ਆ ਇਹਨਾਂ ਸਾਰੇ ਸਥਾਨਾਂ ਬਾਰੇ ਵੀ ਅਸੀਂ ਚਾਹੁੰਦੇ ਹਾਂ ਜਿਹੜੀ ਸੰਗਤ ਆਵੇ ਉਹ ਜਾਵੇ ਕਿ ਉਹ ਇਹ ਸਾਰੇ ਜਿਹੜੇ ਮਾਤਾ ਨੈਣਾ ਦੇਵੀ ਹੈ ਸਾਡੇ ਕੋਲ ਜਲਫਾ ਮਾਤਾ ਹੈ ਬਹੁਤ ਹੀ ਸ਼ਕਤੀਸ਼ਾਲੀ ਸਥਾਨ ਨੰਗਲ ਸ਼ਹਿਰ ਦੇ ਵਿੱਚੋਂ ਮੰਦਿਰ ਬਹੁਤ ਸੋਹਣਾ ਮੰਦਿਰ ਉੱਥੇ ਸੰਗਤ ਜਾਵੇ ਤਾਂ ਇਹ ਸਾਰਾ ਕੋਸ਼ਿਸ਼ ਹੈ ਕਿ ਹੈਰੀਟੇਜ ਵਾਕ ਦਾ ਇੱਕ ਮਕਸਦ ਇਹ ਸੀ ਕਿ ਰੋਜ਼ ਇੱਥੇ ਨਾਲ ਲੋਕਲ ਜਿਹੜੇ ਗਾਈਡ ਆਉ ਵੀ ਹੋਣ ਕਿ ਉਹ ਇਤਿਹਾਸ ਬਾਰੇ ਦੱਸਣਗੇ ਕਿ ਇਹਨਾਂ ਗਲੀਆਂ ਇਹ ਉਹ ਸਾਂ ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਜਿੱਥੇ ਚਰਨ ਜੋ ਪ੍ਰਾਪਤ ਹੈ ਤੇ ਕੋਪਰਲੈਕਸ ਤੋਂ ਇਲਾਵਾ ਪੂਰੇ ਤੁਸੀਂ ਦੇਖ ਸਕਦੇ ਹੋ ਸ਼ਹਿਰ ਸੁੰਦਰ ਜਿਹੜੀ ਲਾਈਟਿੰਗ ਦੇ ਵਿੱਚ ਜਿਹੜਾ ਜਿਹੜਾ ਰਾਤ ਦਾ ਨਜ਼ਾਰਾ ਬਹੁਤ ਲੋਕਿਕ ਹੁੰਦਾ ਫੋਰ ਵੀ ਬਹੁਤ ਸਾਰੇ ਜਿਹੜੇ ਮੇਜਰਸ ਹੈ ਸਫਾਈ ਦਾ ਕੰਮ ਤਿਆਰੀਆਂ ਪੰਮਾਪਾ ਪਿਛਲੇ ਕਈ ਦਿਨਾਂ ਤੋਂ ਪਿਛਲੇ ਕਈ ਹਫ਼ਤਿਆਂ ਤੋਂ ਸਾਰੀ ਸਾਰੀ ਟੀਮ ਲੱਗੀ ਹੈ ਤੇ ਅੱਜ ਇੱਕ ਵਾਰੀ ਫਿਰ ਇਸ ਦੀ ਸ਼ੁਰੂਆਤ ਕਰਦੇ ਹਾਂ ਤੇ ਅੱਜ ਇਹ ਹੈਰੀਟੇਜ ਵਾਕ ਵੀ ਇਸ ਕੋਈ ਨਵਾਂ ਐਡੀਸ਼ਨ ਹੈ ਕraft ਮੇਲਾ ਇੱਕ ਨਵਾਂ ਐਡੀਸ਼ਨ ਹੈ ਤੇ ਮੈਂ ਲੋਕਲ ਸੰਗਤ ਨੂੰ ਵੀ ਵੈਂਟੀ ਕਰੂੰਗਾ ਕਿਉਂਕਿ ਆਹ ਉਹ ਵੀ ਆਨ ਤੀਣਾ ਜਿਹੜੇ ਜਿਹੜੇ ਪ੍ਰਸ਼ਾਸਨ ਵੱਲੋਂ ਉਸੇ ਉਪਰਾਲੇ ਜਿਹੜੇ ਵੱਧ ਚੜ੍ਹ ਕੇ ਹਿੱਸਾ ਨੌਜਵਾਨਾਂ ਪਿੰਡਾਂ ਦੀ ਸੰਗਤ ਹੈ ਉਹਨੂੰ ਵੀ ਬੇਨਤੀ ਕਰੂੰਗਾ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਆਓ ਗਰਾਸ ਦੇ ਖਾਡਾਂ ਦੇ ਵਿਚ ਆ ਕੇ ਉਸ ਦਾ ਤੁਸੀਂ ਆਨੰਦ ਮਾਣੋ ਸਰ ਇੱਕ ਮੇਲੇ ਦੇ ਵਿੱਚ ਵੀ ਪੂਰੇ ਪੰਜਾਬ ਦੇ ਜਿੰਨੇ ਖਾਲਸਾ ਕਾਲਜ ਦੇ ਵਿੱਚ ਲੱਗਣ ਜਾ ਰਹੇ ਆ ਤੇ ਜਿੰਨੇ ਪੰਜਾਬ ਦੇ ਸੈਲ ਰਿਕਲ ਗਰੁੱਪ ਹੈ ਇਤਨਾ ਉਹਨਾਂ ਦੇ ਰੋਜ਼ਗਾਰ ਨੂੰ ਉਹਨਾਂ ਦੇ ਕੰਮ ਨੂੰ ਉਨੇ ਜੋ ਆਈਡੀਆ ਸ਼ੁਰੂ ਕੀਤੇ ਆ ਉਹਨਾਂ ਦਾ ਹੌਸਲਾ ਵਧਾ ਦੂਜਾ ਤੁਹਾਨੂੰ ਵਧੀਆ ਸਸਤੇ ਰੇਟਾਂ ਦੇ ਉੱਤੇ ਤੁਹਾਨੂੰ ਘਰੇਲੂ ਚੀਜ਼ਾਂ ਮਿਲਣ ਨੂੰ ਹੱਥੀ ਬਣਾਈਆਂ ਹੋਈਆਂ ਚੀਜ਼ਾਂ ਪ्योर ਚੀਜ਼ਾਂ ਮਿਲਣ ਨੂੰ ਮਿਲਣਗੀਆਂ ਤੁਸੀਂ ਉਹਨਾਂ ਦਾ ਆਕੇ ਵੀ ਵਾਦੋ-ਵਾਦ ਨਾਲ ਸਰ ਇੱਕ ਐਡਵੈਂਚਰ ਅਰੇ ਕੜਵੈਂਚਰ ਲਈ ਤੁਸੀਂ ਹੌਟ ਬਲੂਨ ਜਿਹੜਾ ਚਲਾਇਆ ਉਹਦੇ ਬਾਰੇ ਬਲੂਨ ਸ਼ੁਰੂ ਹੈ ਵਿਰਾਸ ਆਪਣੇ ਵਿਰਾਸਤੀ ਖਾਲਸਾ ਦੇ ਵਿੱਚ VOTING ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਇਸ ਸਾਰੇ ਗੋਰ ਵਿੱਚ ਬਹੁਤ ਸਾਰੇ ਐਡੀਸ਼ਨ ਠੀਕ ਹੈ ਸਰ ਕਿਤੇ ਜਿਹੜਾ ਪ੍ਰਸਾਸ਼ਨ ਨਹੀਂ ਮਿਲਦੀ ਸਾਡੀ ਐਨ ਜੀਓ ਤਾਂ ਜਿੱਿੱਥੇ ਉਹਨਾਂ ਦੇ ਨਾਲ ਅੰਕਿਤ ਨਵਾਬ ਕਲਾ ਸਟਾਰਟ ਕਰਦਾ ਜਿੱਦਾ ਨਾਂ ਹੈ ਵਿਰਾਸਤੀ ਸਹਿ ਹੈਰਿਟੇਜ ਵਾਕ ਇਹ ਹੈਰਿਟੇਜ ਵਾਕ ਐਸੀ ਹੋਲਾ ਮੋਹਲਾ ਤੋਂ ਪਹਿਲਾ ਕਰਾ ਰਹੇ ਹਨ ਕਾਰ ਜੋ ਜਿੱਦੇ ਵੀ ਸਾਡੇ ਸ਼ਰਧਾਲੂ ਆਉਂਦੇ ਹਨ ਹੋਲਾ ਮੋਹਲਾ ਕਾਇਮ ਹੈ ਉਹਨਾਂ ਨੂੰ ਇਹ ਪਤਾ ਚੱਲ ਸਕੇ ਕਿ ਸਾਡੇ ਵਿਰਾਸਤ ਕੀ ਨੇ ਐਂਡ ਇੱਥੇ ਸਾਡੇ ਕੋਲ ਜੋ ਜਿੰਨੀ ਹਿਸਟਰੀ ਹੈ ਇਤਿਹਾਸਿਕ ਮਹੱਤਵ ਹੈ ਆਪਣੇ ਸ਼ਹਿਰ ਦਾ ਉਹਨਾਂ ਨੂੰ ਇਸ ਦੇ ਬਾਰੇ ਅਸੀਂ ਇਨਫੋਰਮੇਸ਼ਨ ਨੋਲਿਜ ਸ਼ੇਅਰ ਕਰਨਾ ਚਾਹ ਰਹੇ ਤਾਂ ਅਸੀਂ ਇਸ ਨਵੇਂ ਉਪਰਾਲੇ ਦੀ ਸ਼ੁਰੂਆਤ ਹੈ ਠੀਕ ਹੈ ਮੈਮ ਜਿਵੇਂ ਪਾਕਿਸ ਸਾਡੇ ਮੰਤਰੀ ਸਾਹਿਬ ਨੇ ਤੇ ਮੈਡਮ ਲੈਡੀਆਂ ਨੇ ਤੁਹਾਨੂੰ ਦੱਸਿਆ ਇੱਕ ਨਮਾਉ ਉਪਰਾਲਾ ਜਿਹੜਾ ਡੀਸੀ ਸਾਹਿਬ ਦੇ ਤੇ ਮਿਨਿਸਟਰ ਸਾਹਿਬ ਦੇ ਦੇਸ਼ਾ ਨਾਮ ਤੇ ਸੀ ਇਸ ਤਰ੍ਹਾਂ ਦਾ ਕੁਝ ਕਰੀਏ ਕਿ ਜਿਹੜੇ ਲੋਕ ਕੋਲੇ ਮਹੱਲੇ ਨਤਮਸਤਕ ਹੋਣ ਲਈ ਤਕਸ਼ੀ ਬੇਸਗੜ ਸਾਹਿਬ ਆਉਂਦੇ ਆ ਇਹ ਉਹਨਾਂ ਨੂੰ ਜਾਦਾ ਦੱਸ ਸਕੀਏ ਕਿ ਇਸ ਤੋਂ ਇਲਾਵਾ ਨਨਕਾਣਾ ਸਾਹਿਬ ਤੋਂ ਕਿਹੜੇ-ਕਿਹੜੇ ਇਤਿਹਾਸਕ ਸਥਾਨ ਨੇ ਜਿਹੜੇ ਦਸਮ ਪਿਤਾ ਦੇ ਚਰਨ ਛੋਹ ਨੇ ਜਾਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਚਰਨ ਛੋਹ ਨੇ ਉਹਨਾਂ ਦੇ ਇਤਿਹਾਸਕ ਮਹੱਤਵ ਨੂੰ ਦੱਸਣਾ ਤੇ ਉਹਨਾਂ ਲੋਕਾਂ ਨੂੰ ਆਉਣ ਵਾਲੇ ਸ਼ਰਧਾਲੂਆਂ ਨੂੰ ਉਹਨਾਂ ਥਾਵਾਂ ਦੇ ਦਰਸ਼ਨ ਵੀ ਕਰਾਉਣ ਦਾ ਸਾਡਾ ਮੀਨ ਉਪਰਾਧਾ ਇਹ ਸਿ ਕਿ ਉਹ ਜਿਹੜੇ ਆਉਣ ਤੇ ਬਾਕੀ ਅਗੁਰ ਧਾਮਾਂ ਦੇ ਵੀ ਜਿਵੇਂ ਗੀਤਪੁਰ ਸਾਹਿਬ ਦੇ ਬਹੁਤ ਸਾਰੇ ਹੈ ਗੁਰੂ ਕਾ ਲਾਹੌਰ ਹੈ ਉੱਥੇ ਸਾਰੇ ਆਥਮਾਤੇ ਉਹ ਜਾਣਕਾਰੀ ਦੇ ਵਾਸਤੇ ਅਸੀਂ ਟੂਰਿਜ਼ਮ ਡਿਪਾਰਟਮੈਂਟ ਦੀ ਵੀ ਡਿਊਟੀ ਲਗਾਈ ਹੈ ਸ਼ਿਵਰਾਸਟਿਕ ਸਾਹਿਬ ਦੇ ਨਾਲ ਨਾਲ ਕਿ ਉਹ ਇੱਕ ਬ੍ਰੌਸ਼ਰ ਇਨਫਰਮੇਸ਼ਨ ਬ੍ਰੌਸ਼ਰ ਤਿਆਰ ਕਰਨ ਤੇ ਅਸੀਂ ਸਾਰੀ ਸੰਗਤ ਨੂੰ ਇਨਫਰਮੇਸ਼ਨ ਬ੍ਰੌਸ਼ਰ ਦੇਵਾਂਗੇ ਪਲੱਸ ਜਿਹੜੀਆਂ ਸਾਡੀਆਂ ਸੀਨੀਅਰਿੰਗਸ ਚੱਲ ਰਹੀਆਂ ਸਾਰੇ ਸ਼ਹਿਰ ਦੇ ਵਿੱਚ ਉਹਦੇ ਉੱਤੇ ਵੀ ਅਸੀਂ ਪਰਮਿਸ਼ਨ ਜਨਤਾ ਨੂੰ ਦਵਾਂਗੇ ਸਾਰੇ ਸ਼ਰਧਾਲੂਆਂ ਨੂੰ ਆਉਣ ਵਾਲੇ ਲੋਕਾਂ ਨੂੰ ਤਾਂ ਜੋ ਉਹ ਕਿਸ ਗੜ ਸਾਹਿਬ ਦੇ ਨਾਲ ਨਾਲ ਜਿਹੜੇ ਬਹੁਤ ਇਤਿਹਾਸਿਕ ਗੁਰਦੁਆਰੇ ਜਿਵੇਂ ਹੁਣ ਇਸ ਟਾਈਮ ਅਸੀਂ ਗੁਰਦੁਆਰਾ ਸੀਸਕਨ ਸਾਹਿਬ ਦੇ ਬਾਹਰ ਖੜੇ ਹਾਂ ਸਾਹਮਣੇ ਭੋੜਾ ਸਾਹਿਬ ਗੁਰਦੁਆ ਇਨ੍ਹਾਂ ਗੁਰਦੁਆਰਿਆਂ ਦੀ ਕੀ ਮਹੱਤਵ ਸਿੱਖ ਇਤਿਹਾਸ ਨੂੰ ਇਹਦੇ ਬਾਰੇ ਵੀ ਸਿੱਖ ਲੋਕਾਂ ਨੂੰ ਸਾਰਿਆਂ ਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਹੈ